ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਮੱਝ ਤੁਹਾਨੂੰ ਦਿਖਾਉਣੀ ਆ। ਸੂਈ ਸਵਾਈ ਆ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵੀਰ ਜੀ, ਵਧੀਆ ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾ ਵੀਰ ਜੀ, ਮੇਰਾ ਬਗੀਚਾ ਸਿੰਘ ਜੀ, ਸ਼ਹਿਰ ਆਪਣਾ ਅਜਨਾਲਾ, ਜ਼ਿਲ੍ਹਾ ਵੀਰ ਜੀ ਅੰਮ੍ਰਿਤਸਰ ਹੈ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠੱਤਰ ਇੱਕ ਚਾਲੀ ਚੌਵੀ ਚਾਰ ਸਤਾਈ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਇੱਕੋ ਹੀ ਮੱਝ ਆ ਫਿਰ?
ਹਾਂਜੀ ਵੀਰ ਜੀ, ਵੈੜ ਹੀ ਇੱਕ ਨਾਲ ਤੇ ਉਹ ਫਿਰ ਵੇਗੀ, ਸਵੇਰੇ ਲੈ ਗਏ।
ਅੱਛਾ, ਵੈੜ ਵੇਗੀ ਆ ਤੇ ਮੱਝ ਰਹਿ ਗਈ ਆ।
ਹਾਂਜੀ, ਵੈੜ ਵੇਗੀ। ਹਾਂਜੀ
ਤੇ ਕਿੰਨਵਾਂ ਸੂਆ ਸੂਈ ਆ ਇਹ?
ਵੀਰ ਜੀ, ਮਾਈ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ। ਹਾਂਜੀ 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 ਵੀਰ ਜੀ, ਘਰ ਦੂਜਾ ਆਂਦੇ, ਚਲੋ ਤੁਸੀਂ ਤੀਜਾ ਹੀ ਮੰਨੋ ਤੁਸੀਂ।
ਅੱਛਾ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਪੰਜ ਤਰੀਕ ਨੂੰ, ਆਹ ਪੰਜ ਤਰੀਕ ਨੂੰ ਸੂਈ ਜੇ ਮਈ।
ਅੱਛਾ,
ਹਾਂਜੀ ਵੀਰ ਜੀ, ਆਹ ਪੰਜ ਤਰੀਕ ਨੂੰ ਸੂਈ ਨੇ, ਡਈ ਜੇ ਮਾੜਾ ਮਨ ਪੂੜੇ ਪੜੇ ਨੇ ਜੇ ਮਈ ਨੇ ਪੂਰੇ ਚੁੱਕੇ।
ਠੀਕ ਆ। ਤੇ ਅੱਜ ਕਿੰਨੀ ਤਰੀਕ ਹੋ ਗਈ ਆ?
ਹਾਂਜੀ ਵੀਰ ਜੀ, ਅੱਜ ਹੋ ਗਈ ਗਿਆਰਾਂ, ਆ ਅੱਜ ਗਿਆਰਾਂ ਜੀ।
ਅੱਜ ਗਿਆਰਾਂ ਤਰੀਕ ਹੋ ਗਈ, ਛੇ ਦਿਨ ਹੋ ਗਏ ਆ।
ਹਾਂਜੀ, ਛੇ ਛੇ ਦਿਨ ਹੋ ਗਏ ਜੀ ਵੀਰ ਜੀ ਮਈ ਸੂਈ ਨੂੰ।
ਅੱਛਾ, ਤੁਹਾਡੇ ਘਰੇ ਸੂਈ ਜੇ?
ਹਾਂਜੀ ਹਾਂਜੀ ਵੀਰ ਜੀ, ਮੇਰੇ ਘਰੇ ਸੂਈ ਆ। ਵੇਖੋ ਜੇ ਦੂਜਾ ਕੱਚਾ ਮੈਲਾ ਜਿਹਾ ਮਾਰਨ ਡਈ ਜੇ, ਹੁਣ ਬੈਠੀ ਜੇ ਘਰੇ ਕੱਚਾ ਜਿਹਾ ਮੈਲਾ ਜੇ, ਗੁਲਾਬੀ ਜਿਹਾ ਮਾਰਨ ਡਈ ਜੇ।
ਠੀਕ ਆ।
ਹਾਂਜੀ ਵੀਰ ਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਆ?
ਦੁੱਧ ਵੀਰ ਜੀ ਅੱਜ ਮੈਂ ਸਾਨੂੰ ਹਫ਼ਤੇ ਕੁ ਦੇ ਹੋ ਗਈ ਹੈ ਸੂਈ ਦੇ, ਮੇਰੇ ਸਾਹ ਦਸ ਕਿਲੋ ਪੂਰਾ ਤਿਆਰ ਹੋਊਗਾ ਨੈਟ।
ਅੱਛਾ, ਤੇ ਕਿੰਨਾ ਕਰੀ ਜਾਊਗੀ ਇਹ?
ਹਾਂਜੀ ਵੀਰ ਜੀ, ਜਿਹੜਾ ਆਪਾਂ ਚੋ ਲੈਣਾ ਵਾ। ਦੁੱਧ ਵੀਰ ਜੀ ਮਗਰੋਂ ਮੈਨੂੰ ਮਹੀਂ ਦੀ ਗਰੰਟੀ ਮਿਲੀ ਸੀ ਬਹੁਤ ਜ਼ਿਆਦਾ, ਮਤਲਬ ਵੀ ਸਤਾਰਾਂ ਅਠਾਰਾਂ ਕਿਲੋ ਦੀ। ਤੇ ਬਾਕੀ ਇਹ ਆ ਵੀ ਇੰਨਾ ਕੁ ਤੇ ਮਹੀਂ ਚੌਦਾਂ ਪੰਦਰਾਂ ਮਹੀਂ ਨੂੰ ਨੋਰਮਲ ਦੁੱਧ ਦੇਣਾ ਚਾਹੀਦਾ ਵੀਰ ਜੀ।
ਅੱਛਾ, ਬਾਕੀ ਚਲੋ
ਜੇ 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 ਹਿਸਾਬ ਨਾਲ ਜੀ ਸਟਾਰਟਿੰਗ ਹੈ ਮਹੀਂ ਦੀ।
ਭਾਰੀ ਆ ਮੱਝ, ਚੰਗੇ ਕੱਦ ਕਾਠ 'ਚ।
ਹਾਂਜੀ ਹਾਂਜੀ, ਜੇ ਹਿਸਾਬ ਨਾਲ ਮਹੀਂ ਦੀ ਸਟਾਰਟਿੰਗ।
ਬਾਕੀ ਅਜੇ ਵੀਡੀਓ ਬਣਾਉਣ ਦਾ ਟਾਈਮ ਕੋਈ ਗਿਆਰਾਂ ਵਜੇ ਦੇ ਲਾਗੇ ਬੰਨੇ ਦਾ ਹੋਣਾ ਆ, ਥੋੜਾ ਬਹੁਤਾ ਉੱਪਰ।
ਹਾਂਜੀ ਹਾਂਜੀ ਵੀਰ ਜੀ, ਉਹ ਦੂਜਾ ਗਿਆਰਾਂ ਵਜੇ ਤੇਈ ਮਿੰਟ ਹੋਏ ਜੇ ਤੇ ਸਾਢੇ ਛੇ ਵੀਰ ਜੀ ਦੀ ਚਵਾਈ ਕੀਤੀ ਜੇ ਸਵੇਰੇ।
ਹਾਂਜੀ। ਅੱਛਾ,
ਹਾਂਜੀ ਵੀਰ ਜੀ, ਅਜੇ ਵੀਡੀਓ ਬਣਾਉਣ ਦਾ ਕੋਈ ਹੈ ਨਹੀਂ ਪਲਾਨ ਮੇਰਾ, ਵੈੜ ਵੇਖੀ ਤੇ ਫਿਰ ਤਾਂ।
ਠੀਕ ਹੈ। ਮੇਨ ਤੁਸੀਂ ਵੈੜ ਦੀ ਪਾਉਣੀ ਸੀ ਹਨਾ, ਤੇ ਫਿਰ ਤੁਸੀਂ ਕਿਹਾ ਚਲੋ ਉਹ ਵੇਖ ਗਿਆ ਤੇ ਹੁਣ ਮੱਝ ਦੀ ਪਾ ਦਈਏ ਹਨਾ।
ਹਾਂਜੀ, ਵੈੜ ਦੀ ਪਾਉਣੀ ਸੀ ਤੇ ਮੈਂ ਕਿਹਾ ਚੱਲ ਮਾਈ ਦੀ ਪਾ ਦਈਏ ਹੁਣ। ਹਾਂਜੀ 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 ਵੀਰ ਜੀ, ਇਹ ਵੀਰ ਜੀ ਆਪਣੇ ਘਰੇ ਪ੍ਰੋਪਰ ਸੂਈ ਜੇ ਤੇ ਇਹ ਦੂਜਾ ਮੇਰਾ ਬੱਚਾ ਦਾ ਮਰ ਗਿਆ ਜੇ, ਬੂਸ਼ੀ ਬਣਾਤੀ ਜੋ।
ਠੀਕ ਹੈ। ਅੱਛਾ ਅੱਛਾ
ਪਤਾ ਨਹੀਂ ਵੀਰ ਜੀ, ਸੂਈ ਤੇ ਇੱਕੋ ਦਮ ਡਿੱਗਾ ਤੇ ਵਲ ਜਿਹਾ ਪੈ ਗਿਆ ਧੌਣ ਤੇ ਧੌਣ ਟੁੱਟ ਗਈ ਵੀਰ ਜੀ ਮੌਕੇ ਤੇ। ਆਪਣੇ ਕੋਲ ਵੀਡੀਓ ਹੈਗੀ ਪ੍ਰੋਪਰ ਇਹਦੀ ਜੇਰ ਜੂਰ ਦੀ ਸਾਰੀ।
ਅੱਛਾ, ਉਦਣ ਹੀ ਬੱਚਾ ਮਰ ਗਿਆ ਸੀ ਇਹਦਾ।
ਹਾਂਜੀ ਵੀਰ ਜੀ, ਸੁਣਦਿਆਂ ਸਾਰੀ ਬੱਚਾ ਨਾ ਧੌਣ ਪੈ ਗਿਆ ਸਾਰਾ ਭਾਰ ਅੰਦਰ ਸੂਈ ਤੇ ਧੌਣ ਟੁੱਟ ਗਈ ਇਹ ਬੱਚੇ ਦੀ।
ਅੱਛਾ ਅੱਛਾ, ਉਦਣ ਧੌਣ ਟੁੱਟ ਗਈ ਇਹਦੀ।
ਹਾਂਜੀ, ਆਹ ਵੇਖੋ ਬੂਛੀ ਵੀ ਐ ਕੂਲੀ ਆ, ਬੂਛੀ ਬਣਾਈ ਜੇ ਇਹਨੂੰ
ਠੀਕ ਹੈ। ਤੇ ਬੱਚਾ ਕਾਫੀ ਤਗੜਾ ਹੀ ਉਤਰ, ਪੂਰੀ ਕੱਟੀ ਦੀ ਭੂਸ਼ੀ ਬਣਾਤੀ ਜੇ।
ਤਗੜੀ ਵੀਰ ਜੀ, ਕੱਟੀ ਸੀ ਮਗਰ ਵੀਰ ਜੀ। ਹਾਂਜੀ ਕੱਟੀ। ਉਹ ਫਿਰ ਮੈਂ ਬਣਾਤੀ, ਮੈਂ ਕਿਹਾ ਕਿਸੇ ਵੇਲੇ ਡੰਗਰ ਨਾ ਹੀ ਕਿਸੇ ਮਿਲੇ ਤੇ ਬਾਕੀ, ਪਰ ਇਹਨੂੰ ਕੋਈ ਪਰਵਾਹ ਨਹੀਂ, ਜਿਸ ਤਰ੍ਹਾਂ ਮਰਜ਼ੀ ਚੋਈ ਜਾਓ, ਅਗਲਾ ਕੂਲੀ ਜੇ ਬੂਛੀ ਵੀ।
ਠੀਕ ਹੈ। ਤੇ ਬੇਟਾ ਜੀ ਤੁਹਾਡਾ ਇਹ ਵੀ ਇੱਥੇ ਆਣ ਕੇ ਬਹਿ ਗਿਆ ਵਾ।
ਹਾਂਜੀ, ਇਹ ਬੇਟਾ ਜੀ ਇਹ ਆ ਜਾਂਦਾ ਵੀਡੀਓ ਆਂਦਾ, ਮੈਂ ਵੇਖਣੀ ਕਿਸ ਤਰ੍ਹਾਂ ਬਣਦੀ ਹੈ।
ਇਹ ਇਹ ਛੋਟਾ ਬਗੀਚਾ ਏ।
ਅਗਰ ਸਤਿ ਸ਼੍ਰੀ ਅਕਾਲ ਬੁਲਾਓ ਓਏ।
ਚਲੋ ਚਲੋ ਵਧੀਆ ਗੱਲ, ਚਲੋ ਨਿਆਣਿਆਂ ਨੂੰ ਸ਼ੌਂਕ ਹੁੰਦਾ ਆ।
ਹਾਂਜੀ ਹਾਂਜੀ ਹਾਂਜੀ।
ਸਕੂਲੋਂ ਅਜੇ ਤੇ ਡਰੈਸ ਵੀ ਨਹੀਂ ਲਾਈ ਤੇ ਉਸੇ ਵੇਲੇ।
ਪੇਪਰ ਹੁੰਦੇ ਚ ਭੱਜ ਆਇਆ ਉਸੇ ਵੇਲੇ ਆਣ ਸਾਡਾ ਮੋਟਰਸਾਈਕਲ ਵੇਖ ਕੇ।
ਅੱਛਾ, ਚੱਲ ਇੱਧਰ ਤੇ ਆ ਫਿਰ।
ਹਰਗੁਣ ਉੱਠ, ਤੇਰੀ ਫੋਟੋ ਆ ਜਾਣੀ ਆ।
ਚਲੋ ਕਈ ਵਾਰੀ ਨਿਆਣੇ ਸੰਗਦੇ ਆ।
ਹਾਂਜੀ,
ਤੇ ਚਲੋ ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਬਹੁਤ ਵੀਰ ਜੀ ਮਹੀਂ ਦੀ ਚੋਣ ਚਵਾਈ ਵੀਰ ਜੀ ਐ ਬਹੁਤ ਵਧੀਆ ਵੀਰ ਜੀ, ਭੋਲੀ ਜੀ ਮਹੀਂ ਦੀ।
ਕੋਈ ਵੀ ਜੀ ਖਰਾਬ ਨਹੀਂ ਕਰਦੀ, ਕੋਈ ਇਹਨੇ ਟੀਕਾ ਨਹੀਂ ਲਵਾਇਆ, ਕੋਈ ਭਾੜਾ ਨਹੀਂ। ਅਗਲੇ ਬੰਨੇ ਭੂਸ਼ੀ ਕਰੋ ਤੇ ਭਾਵੇਂ ਦਿਹਾੜੀ ਦੀ ਦਸ ਮਹੀਂ ਚੋਵੋ।
ਠੀਕ ਆ।
ਬਹੁਤ ਕੱਦ ਕਾਠ ਵਿੱਚ ਠੰਡੀ ਮਹੀਂ ਜੀ। ਐਵੇਂ ਭੂਸ਼ੀ ਕਰਦੀ।
ਬੂਸ਼ੀ ਤੇ ਜਾਂਦੀ ਆ ਜਿਹੜਾ
ਕੋਈ ਟੀਕਾ ਜੇ ਕਿਸੇ ਗਰੰਟੀ ਤੇ ਖੜੇ ਕੋਈ ਟੀਕਾ ਹੀ ਲਵਾਏ ਤਾਂ ਵੀ ਅਸੀਂ ਜ਼ਿੰਮੇਵਾਰ ਜੇ ਵੀਰ ਜੀ ਮੱਝ ਦੇ।
ਉਹ ਦੇ ਸਕਦੇ, ਭੂਸ਼ੀ ਚੱਟਦੀ ਆ ਜਿਹੜੀ ਪੂਰੀ।
ਹਾਂਜੀ ਹਾਂਜੀ ਵੀਰ ਜੀ, ਅੱਜ ਹਫਤਾ ਇੱਕ ਤੇ ਸੂਈ ਨੂੰ ਹੋਇਆ ਤੇ ਐ ਚਵਾਈ ਚੂਈ ਨਿਚੋੜੀ ਇਹਦੇ।
ਬਾਕੀ ਭੂਸ਼ੀ ਦਾ ਇਹ ਆ ਵੀ ਨਾ ਦੁੱਧ ਛੱਡਣਾ ਪਵੇ
ਹਾਂਜੀ, ਬਸ ਬਸ ਜਿੰਨਾ ਵੀ ਦੁੱਧ ਵੀਰ ਜੀ ਚੋਣਾ ਹੀ ਆ ਆਪਾਂ।
ਤੇ ਨਾ ਬੱਚੇ ਨੂੰ ਠੰਡ ਲੱਗੇ ਤੇ ਨਾ ਗਰਮੀ ਲੱਗੇ।
ਹਾਂਜੀ, ਤੇ ਚੋਣ ਚਵਾ ਵੀਰ ਜੀ ਮਈ ਦਾ ਬਹੁਤ ਹੀ ਪੋਲਾ ਜੇ। ਕੱਲੀ ਮਈ ਹੈ, ਵੇਖ ਵੇਖ ਲਓ ਵੀਰ ਜੀ ਹਵੇਲੀ ਦੇ ਵਿੱਚ ਤੇ ਕੋਈ ਮਤਲਬ ਡਿੰਗਦੀ ਨਹੀਂ ਹੈ।
ਠੀਕ ਹੈ,
ਜੇ ਕਿਸੇ ਨੇ ਕੱਲੀ ਰੱਖਣੀ ਹੋਵੇ ਤੇ ਕੋਈ ਚੱਕਰ ਨਹੀਂ ਮਈ ਦਾ।
ਠੀਕ ਹੈ। ਇੱਕ ਵਾਰੀ ਆ ਜਾ ਫੇਰ ਲੈ ਆਓ, ਤੋਰ ਦਈਏ।
ਚੱਲ ਇਸ ਤਰ੍ਹਾਂ ਹੀ ਤੁਰੀ ਫਿਰਦੀ, ਕੋਈ ਇਹ ਮਤਲਬ ਨਹੀਂ ਕਰਦੀ ਇੰਨਾ ਜ਼ਿਆਦਾ। ਸਰਗੁਣ ਪਰਾਂ ਜੋ। ਬਹੁਤ ਹੀ ਠੰਡੀ ਮਈ ਜੇ, ਚਵਾਈ ਵੀ ਬਹੁਤ ਜ਼ਿਆਦਾ ਪੋਲੀ ਮਈ ਦੀ।
ਬਾਕੀ ਕੱਦ ਕਾਠ ਵੀ ਚੰਗਾ ਹੈ ਤੇ ਪਿੱਠ ਪੁੜੇ ਦੀ ਵੀ ਚੰਗੀ।
ਹਾਂਜੀ,
ਲੈ ਜਾਓ ਅੰਦਰ ਹੀ ਲੈ ਜਾਓ, ਨਹੀਂ ਤੇ।
ਅੰਦਰ ਕਿੰਨੀ ਭੱਜ ਜਾਣਾ ਬੂਸੀ, ਪੂਰੇ ਵਜਨ ਵਜਨ ਵਾਲੀ ਮਈ ਜੀ।
ਕੱਦ ਵਜਨ ਚੰਗਾ ਹੈ ਤਰ੍ਹਾਂ। ਮੁੱਲ ਹੁਣ ਇਹਦਾ ਪੁੱਛ ਲੈਂਦੇ ਆਪਾਂ, ਬਾਕੀ ਕੋਈ ਵੀਰ ਆਣ ਕੇ ਵੇਖ ਲੇ ਇੱਕ ਵਾਰੀ।
ਪੂਰੀ ਵੀਰ ਜੀ ਕੁਆਲਟੀ ਵਾਲੀ ਮਈ। ਵੇਖੋ ਥੱਲਿਓਂ ਸਾਰੀ ਆ ਬੂਰੀ ਆ ਮਈ, ਅਗਲੀਆਂ ਲੱਤਾਂ ਹਾਂ ਸਾਰੀ ਮਤਲਬ ਬੂਰੀ ਮਈ। ਠੰਡੀ ਧੀਰੀ ਬਹੁਤ ਜ਼ਿਆਦੀ ਮੱਝ।
ਚਲੋ ਫਿਰ ਮੁੱਲ ਫਿਰ ਵੀਰ ਜੀ ਦੱਸੀਏ ਇਹਦਾ ਆਪਾਂ।
ਮੁੱਲ ਵੀਰ ਜੀ ਮੈਂ ਤੇ ਲਈ ਮਈ ਲਈ ਪਚਾਨਵੇਂ ਹਜ਼ਾਰ ਦੀ। ਤਾਂ ਮੈਂ ਕੱਚੀ ਮਈ ਥੋੜੀ ਜਿਹੀ ਮਤਲਬ ਵੀ ਲਈ ਸੀ ਤੇ ਪਚਾਨਵੇਂ ਦੀ ਮੈਂ ਲਈ, ਮੈਨੂੰ ਖਰਚਾ ਖੁਰਚਾ ਪਾ ਕੇ ਮੈਨੂੰ ਤੇ ਮਈ ਵੜ ਗਈ ਲੱਖ ਦੀ, ਲੱਖੋਂ ਹੀ ਬਾਹਰ ਪੈ ਗਈ।
ਹਾਂਜੀ। ਅੱਛਾ।
ਹਾਂਜੀ ਵੀਰ ਜੀ, ਮਈ ਦੀ ਨਾ ਤਸੱਲੀ ਬਹੁਤ ਜ਼ਿਆਦਾ ਮੈਨੂੰ ਮਿਲੀ ਸੀ ਮੱਝ ਦੀ, ਤੇ ਪਰ ਹੁਣ ਉਹ ਕੰਮ ਹੀ ਖਰਾਬ ਹੋਇਆ।
ਠੀਕ ਆ।
ਇੱਥੇ ਮਈ ਸੂਈ ਤੇ ਨਾਲ ਹੀ ਬੱਚਾ ਇੱਥੇ ਵੱਜਾ, ਨਾਲ ਹੀ ਬੱਚੇ ਧੌਣ ਟੁੱਟ ਗਈ ਮੌਕੇ ਤੇ।
ਅੱਛਾ ਅੱਛਾ।
ਹਾਂਜੀ ਹਾਂਜੀ ਵੀਰ ਜੀ, ਤੁਹਾਨੂੰ ਵੀ ਪਤਾ ਹੀ, ਤੁਸੀਂ ਇੱਕ ਦੋ ਵਾਰੀ ਵੀਡੀਓ ਬਣਾਉਣਾ, ਮੈਂ ਕਿਹਾ ਨਹੀਂ ਮਈ ਸਵਾ ਕੇ ਪਾਉਣੀ ਗਰੰਟੀ ਆਹ ਤੇ ਮੈਂ ਤੁਹਾਨੂੰ ਆਖਿਆ ਮਈ ਸਵਾ ਕੇ ਪਾਉਣੀ, ਮੈਂ ਕਿਹਾ ਗਰੰਟੀ ਬੜੀ ਮੱਝ ਦੀ।
ਤੇ ਹੁਣ ਕਿੰਨੇ ਦੀ ਦੇ ਦੇਣੀ ਆ? ਅਜੇ ਇੱਥੇ ਬੱਝੀ ਹੁੰਦੀ ਸੀ ਅੱਗੇ ਵੀ, ਹੋ ਸਕਦਾ ਪਹਿਲਾਂ ਵੀਡੀਓ 'ਚ ਵਿਖੀ ਵੀ ਹੋਵੇ ਮੱਝ, ਉਦੋਂ ਗੱਭਣ ਸੀ।
ਹਾਂਜੀ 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 ਵੀਰ ਜੀ, ਹਾਂਜੀ।
ਕਿੰਨੇ ਦੀ ਦੇ ਦੇਣੀ ਫਿਰ ਹੁਣ ਆਪਾਂ?
ਹੁਣ ਵੀਰ ਜੀ ਮਈ ਦੇ ਦਈਏ ਨੱਬੇ ਦੀ ਦੇ ਦਈਏ
ਜੈਸ ਨੂੰ ਹੀ ਕਰੋ ਜਿੰਨੇ ਦੀ ਹੋਣੀ ਆ।
ਵੀਰ ਜੀ। ਮੱਝ ਵੀਰ ਜੀ ਜੈਸ ਨੂੰ ਪਚਾਸੀ ਹਜ਼ਾਰ ਦੀ ਦੇਣੀ ਆ।
ਅੱਛਾ
ਕੋਈ ਵੀਰ ਜੀ ਕੋਈ ਸੱਤਰ ਵਾਲਾ ਨਾ ਫੋਨ ਲਾਵੇ, ਪਝੱਤਰ ਵਾਲਾ ਨਾ ਫੋਨ ਲਾਵੇ।
ਅੱਛਾ।
ਹਾਂਜੀ ਹਾਂਜੀ ਵੀਰ ਜੀ, ਜਿਹੜੀ ਪਚਾਸੀ ਹਜ਼ਾਰ ਦੀ ਆਪਾਂ ਮੱਝ ਦੇਣੀ ਆ ਜੈਸ ਨੂੰ। ਹਾਂਜੀ ਵੀਰ ਜੀ, ਜਿਸ ਤਰ੍ਹਾਂ ਮਰਜ਼ੀ ਵੇਖ ਲਓ, ਕੱਲੀ ਮਈ ਆ, ਕੋਈ ਮਤਲਬ ਇਹਨੂੰ ਚੱਕਰ ਨਹੀਂ ਆ ਵੀ ਮੈਂ ਮੱਝ ਘਰੇ ਰੱਖਣ ਵਾਸਤੇ ਵੀਰ ਜੀ ਬਹੁਤ ਵਧੀਆ ਗਰੰਟੀ ਆਪਣੀ, ਭਾਵੇਂ ਭੂਛੀ ਦੇ ਮਤਲਬ ਟੀਕਾ ਵੀ ਨਹੀਂ ਮਈ ਲਵਾਊਗੀ।
ਠੀਕ ਹੈ ਜੀ। ਬਾਕੀ ਜਿਹਨੇ ਘਰੇ ਰੱਖਣੀ ਆ, ਭਾਵੇਂ ਕੱਲੀ ਰੱਖਣੀ ਆ ਤੇ।
ਮਾੜੀ ਭੂਛੀ ਗਾੜੀ ਕਰੋ, ਥਾਪੀ ਮਾਰ ਕੇ ਉਹਦੇ ਚੋਣ ਹੀ ਵੀਰ ਜੀ ਪੋਲਾ ਮੱਝ ਦਾ।
ਠੀਕ ਹੈ, ਠੀਕ ਹੈ,
ਪੂਰੀ ਵੀਰ ਜੀ ਗਰੰਟੀ ਵਾਲੀ ਮਈ ਆ, ਮੈਂ ਤਾਂ ਹੀ ਇੰਨੀ ਸਾਂਭੀ ਸੀ ਮਈ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ,
ਠੀਕ। ਬਾਕੀ ਚਲੋ ਆਪਣੀ ਕੋਈ ਵੀਰ ਚੁਆਈ ਕਰਕੇ ਤਸੱਲੀ ਕਰਕੇ ਹੀ ਖੜ।
ਤਸੱਲੀ ਕਰਕੇ ਦੋ ਟਾਈਮ ਵੀਰ ਜੀ, ਹਫਤੇ ਦੀ ਮਈ ਸੂਈ ਆ ਤੇ ਮਤਲਬ ਵੀ ਤੁਸੀਂ ਦਸ ਕਿਲੋ ਇਹਦੇ ਕੋਲ ਤਿਆਰ ਆ ਤੇ ਤੁਸੀਂ ਸਾਂਭੋ ਵੇਖੋ ਮੈਲਾ ਮੂਲਾ ਮਾਰ ਕੇ ਮਈ ਨੇ ਕਿੱਥੇ ਜਾਣਾ ਜੇ।
ਠੀਕ ਹੈ ਜੀ,
ਸੁੱਚ ਪਰਾਂ ਹੋ ਜਾਓ ਅੱਗੋਂ।
ਠੀਕ ਹੈ।